ਸਿਰਿਆ ਕਾਲ ਦੋਸਤੋ ਜਿਵੇਂ ਕਿ ਅਸੀਂ ਜਾਣਦੀ ਹਾਂ ਕਿ ਗੋਲੂ ਮਾਝੇ ਵਾਲਾ ਬਹੁਤ ਹੀ ਬੁਰੇ ਵਕਤ ਦੇ ਵਿੱਚੋਂ ਲੰਘ ਰਿਹਾ ਹੈ ਅਜਿਹੇ ਮੌਕੇ ਤੇ ਇੱਕ ਬੱਚੇ ਵੱਲੋਂ ਆਪਣੇ ਆਪ ਨੂੰ ਸੰਭਾਲਣਾ ਬਹੁਤ ਜ਼ਿਆਦਾ ਮੁਸ਼ਕਲ ਹੋ ਜਾਂਦਾ ਹੈ ਉੱਥੇ ਹੀ ਤੁਹਾਨੂੰ ਦੱਸਦੀ ਹਾਂ ਕਿ ਬੀਤੇ ਦਿਨ ਗੋਲੂ ਮਾਝੇ ਵਾਲਾ ਲਾਈਵ ਆਇਆ ਆਪਣੀ ਮਾਂ ਤੋਂ ਦੂਰ ਜਾਣ ਦਾ ਦੁੱਖ ਆਪਣੀ ਚਾਹਣ ਵਾਲਿਆਂ ਨਾਲ ਸਾਂਝਾ ਕੀਤਾ ਕੀ ਕਹਿਣਾ ਹੈ ਗੋਲੂ ਮਾਝੇ ਵਾਲੇ ਦਾ ਆਓ ਲੈ ਚੱਲਦੇ ਹਾਂ ਤੁਹਾਨੂੰ ਪੂਰੀ ਵੀਡੀਓ ਵੱਲ ਜਾਰੇ ਨਾਲ ਜੁੜੇ ਜਿੰਨੇ ਕ ਵੀ ਆ ਮੈਂ ਇਹ ਦੱਸਣਾ ਚਾਹੁੰਨਾ ਆ ਕਿ ਜਿਵੇਂ ਕੇ ਤੁਹਾਨੂੰ ਕੁਝ ਕ ਦਿਨਾਂ ਤੋਂ ਪਤਾ ਲੱਗ ਹੀ ਗਿਆ ਹੋਊਗਾ ਕਿ ਮੇਰੀ ਮੰਮੀ ਜੀ ਦੀ ਡੈਥ ਹੋ ਗਈ ਸੀ ਤੇ ਬਹੁਤ ਹੀ ਦੁੱਖਿਆ ਮੈਨੂੰ ਇਹ ਗੱਲ ਦਾ ਕਿ ਮੇਰੀ ਕਿੰਨੀ ਕੁ ਮਰਿਆ ਤੇ ਮੇਰੀ ਮਾਂ ਮੈਨੂੰ ਛੱਡ ਕੇ ਤੇ ਤੁਰ ਗਈ ਤੇ ਬਾਕੀ ਜਿੰਨੇ ਵੀ ਜਿਨ੍ਹਾਂ ਕੋ ਵੀ ਆਪਣੇ ਮਾਪਿਓ ਆ ਉਹ ਸਾਰੇ ਆਪਣੇ ਮਾਪਿਓ ਦਾ ਧਿਆਨ ਰੱਖਿਓ ਮਾਪਿਓ ਦੁਨੀਆ 'ਚ ਇੱਕ ਵਾਰੀ ਮਿਲਦੇ ਜੇ ਬਾਅਦ 'ਚ ਪਤਾ ਨਹੀਂ ਕਦੋਂ ਤੁਰ ਜਾਂਦੇ ਪਤਾ ਹੀ ਨਹੀਂ ਲੱਗਦਾ ਪਤਾ ਕਿਸਦਾ ਵੀ ਨਹੀਂ ਬੰਦੇ ਦਾ ਕਦੋਂ ਕਿੰਨੇ ਤੁਰ ਜਾਣਾ ਬਾਕੀ ਕੀ ਦੱਸਣਾ ਹੈਗਾ ਤੁਹਾਨੂੰ ਮੈਂ ਤੇ ਬਾਕੀ ਮੈਂ ਹੀ ਗਾਣਾ ਚਾਹੁੰਨਾ ਮੈਨੂੰ ਪੁੱਛ ਲਓ ਮੇਰੀ ਮਾਂ ਦੁਨੀਆ ਤੋਂ ਚਲ ਗਈ ਆ ਕਿ ਮਾਂ ਦਾ ਮਾਂ ਬਿਨਾਂ ਜ਼ਿੰਦਗੀ ਕਿਹត្រਾਂ ਦੀ ਅੱਧੀ ਜ਼ਿੰਦਗੀ ਮੇਰੀ ਅਧੂਰੀ ਹੋ ਗਈ ਹੁਣ